ਪਾਠ ਪੰਦਰਾਂ, ਅਟਕੂ ਮਟਕੂ। ਅਟਕੂ ਮਟਕੂ ਦੋ ਭਰਾ, ਖਾਣ ਪੀਣ ਦਾ ਰਹਿੰਦਾ ਚਾਅ। ਇੱਕ ਦੂਜੇ ਤੋਂ ਖੋਹ ਕੇ ਖਾਂਦੇ, ਜੋ ਲੱਭ ਜਾਂਦਾ ਲੈਂਦੇ ਖਾ। ਖੱਟੀ ਮਿੱਠੀ ਰਸ ਮਲਾਈ, ਲੱਡੂ ਪੇੜੇ ਬਾਲੂ ਸ਼ਾਹੀ। ਬਰਫੀ ਨਾਲ ਜਲੇਬੀ ਖਾਂਦੇ, ਅੱਕ ਜਾਂਦਾ ਕੱਲੂ ਹਲਵਾਈ। ਕੇਕ ਸਮੋਸੇ ਅਤੇ ਕਚੌਰੀ, ਦਹੀਂ ਭੱਲੇ ਤੇ ਚਾਟ ਪਾਪੜੀ। ਜੋ ਵੀ ਦੇਖਣ ਖਾਈ ਜਾਵੇ, ਛਾਬਾ ਹੋਵੇ ਜਾਂ ਛਾਬੜੀ। ਖਾਂਦੇ ਪੀਂਦੇ ਹੋਏ ਬਿਮਾਰ, ਦੁਖੀਆ ਪੇਟ ਇਲਾਜੋਂ ਬਾਹਰ। ਡਾਕਟਰ ਨੇ ਜਦ ਟੀਕਾ ਲਾਇਆ, ਦੋਹਾਂ ਨੂੰ ਕੁਝ ਇੰਜ ਸਮਝਾਇਆ, ਲੋੜੋਂ ਵੱਧ ਕਦੇ ਨਾ ਖਾਈਏ, ਭੁੱਖ ਤੋਂ ਅੱਗੇ ਕਦੇ ਨਾ ਜਾਈਏ। ਜੋ ਵੀ ਖਾਈਏ ਸੋਚ ਸਮਝ ਕੇ, ਗੰਦੇ ਖਾਣੇ ਤੋਂ ਬਚ ਜਾਈਏ। ਦੋਹਾਂ ਨੇ ਫਿਰ ਤੌਬਾ ਕੀਤੀ, ਆਪਣੇ ਕੰਨਾਂ ਨੂੰ ਹੱਥ ਲਾਏ। ਸਭ ਨੂੰ ਦੱਸਣ ਜੋ ਕੁਝ ਹੋਇਆ, ਜੋ ਕੁਝ ਉਹਨਾਂ ਨਾਲ ਹੈ ਬੀਤੀ।